ਸਿੱਖ ਕੌਮ ਖਾਨਾਜੰਗੀ ਵੱਲ ਵੱਧ ਰਹੀ ਹੈ। ਸਿੱਖ ਕੌਮ ਦੇ ਵਿੱਚ ਨਵੇਂ ਪੁਆੜੇ ਜਿਹੜੇ ਆ ਉਹ ਪਾਏ ਗਏ। ਆਖਿਰਕਾਰ ਇਹਦੇ ਪਿੱਛੇ ਰਣਨੀਤੀ ਕੀ ਹੈ ਤੇ ਰਾਜਨੀਤੀ ਕੀ ਹੈ? ਆਖਿਰਕਾਰ ਇਹਦੀ ਵਜ੍ਹਾ ਕੀ ਹੈ ਕਿ ਤਖਤ ਆਹਮੋ ਸਾਹਮਣੇ ਖੜੇ ਹੋ ਗਏ ਨੇ? ਤਖਤ ਸ੍ਰੀ ਅਕਾਲ ਤਖਤ ਸਾਹਿਬ ਜਾਂ ਕਹਿ ਲਈਏ ਕਿ ਪੰਜਾਬ ਵਿੱਚ ਮੌਜੂਦ ਤਿੰਨੇ ਤਖਤ ਤੇ ਪੰਜਾਬ ਤੋਂ ਬਾਹਰਲੇ ਤਖਤਾਂ ਦੇ ਵਿੱਚ ਆਪਸੀ ਟਕਰਾਅ ਵੱਧ ਰਿਹਾ। ਆਖਿਰਕਾਰ ਇਹ ਕਿਉਂ ਹੋ ਰਿਹਾ? ਕੀ ਸਿੱਖ ਕੌਮ ਵੱਡੀ ਖਾਨਾਜੰਗੀ ਵੱਲ ਵੱਧ ਰਹੀ ਹੈ? ਕੀ ਸਿੱਖ ਕੌਮ ਇੱਕ ਗਹਿਰੇ ਸੰਕਟ ਦੇ ਵਿੱਚ ਜਿਹੜਾ ਉਹ ਜਾਣ ਲਈ ਤਿਆਰ ਖੜੀ ਹੈ, ਉਸ ਦੇ ਮਹਾਨੇ ਤੇ ਖੜੀ ਹੈ? ਇਸ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਵਿੱਚ ਜਾਂ ਪੰਥਕ ਸਿਆਸਤ ਦੇ ਵਿੱਚ ਉਤਰਾਅ ਚੜ੍ਹਾਅ ਹਮੇਸ਼ਾ ਰਹੇ ਹੈ। ਪੰਥਕ ਸਿਆਸਤ ਵੱਡੇ ਉਤਰਾਵਾਂ ਚੜ੍ਹਾਵਾਂ ਨੂੰ ਵੇਖਦੀ ਆਈ ਹੈ, ਪਰ ਹੁਣ ਮਾਮਲਾ ਬੜਾ ਨਾਜ਼ੁਕ ਮੋੜ ਤੇ ਖੜਾ ਹੈ। ਮਾਮਲਾ ਇਹ ਹੈ ਕਿ ਹੁਣ ਪੰਥ, ਪਹਿਲਾਂ ਧੜੇਬੰਦੀਆਂ ਹੁੰਦੀਆਂ ਸੀ, ਧੜੇਬੰਦੀਆਂ ਨੂੰ ਸੁਲਝਾ ਲਿਆ ਜਾਂਦਾ ਸੀ, ਪਰ ਪੰਥ ਇਸ ਸਮੇਂ ਇਸ ਮੋੜ ਤੇ ਆ ਕੇ ਖੜ ਗਿਆ ਕਿ ਉਲਝਾਉਣ ਵਾਲੇ ਜ਼ਿਆਦਾ ਨੇ, ਸੁਲਝਾਉਣ ਵਾਲਾ ਕੋਈ ਨਜ਼ਰ ਨਹੀਂ ਆਉਂਦਾ। ਸਿੱਖਾਂ ਦੇ ਅੰਦਰ ਵੱਡੇ ਪੱਧਰ ਦੇ ਉੱਤੇ ਇਸ ਸਮੇਂ ਟਕਰਾਅ ਦੀ ਸਥਿਤੀ ਹੈ। ਤੁਹਾਨੂੰ ਪਤਾ ਹੀ ਹੈ, ਕੱਲ੍ਹ ਵੀ ਖਬਰ ਦਿੱਤੀ ਸੀ, ਕੱਲ੍ਹ ਵੀ ਤੁਹਾਡੇ ਨਾਲ ਖਬਰ ਸਾਂਝੀ ਕੀਤੀ ਸੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਜਾਰੀ ਹੁਕਮਨਾਮਿਆਂ ਨੂੰ ਤਖਤ ਸ਼੍ਰੀ ਪਟਨਾ ਸਾਹਿਬ ਨੇ ਰੱਦ ਕਰ ਦਿੱਤਾ। ਕੱਲ੍ਹ ਤਖਤ ਸ਼੍ਰੀ ਅਕਾਲ ਤਖਤ ਸਾਹਿਬ, ਤਖਤ ਸ਼੍ਰੀ ਕੇਸਗੜ੍ਹ ਸਾਹਿਬ, ਤਖਤ ਦਮਦਮਾ ਸਾਹਿਬ ਦੇ ਪੰਜ ਪਿਆਰਿਆਂ ਨੇ ਤਖਤ ਸ਼੍ਰੀ ਪਟਨਾ ਸਾਹਿਬ ਦੇ ਹੁਕਮਨਾਮਿਆਂ ਨੂੰ ਗੈਰ ਸੰਵਿਧਾਨਿਕ ਤੇ ਗੈਰ ਵਾਜਬ ਕਰਾਰ ਦਿੰਦਿਆਂ ਮੁੱਢੋਂ ਹੀ ਰੱਦ ਕਰ ਦਿੱਤਾ। ਹੁਣ ਖਾਨਾਜੰਗੀ ਕਿਉਂ ਵੱਧ ਰਹੀ ਹੈ, ਇਸ ਦੇ ਪਿੱਛੇ ਕਾਰਨ ਕੀ ਨੇ, ਆਪਾਂ ਇਸ ਵੱਲ ਜਾਣ ਦੀ ਕੋਸ਼ਿਸ਼ ਕਰਦੇ ਹਾਂ। ਖਬਰ ਤੁਹਾਨੂੰ ਪਤਾ ਹੀ ਹੈ, ਮੈਂ ਤੁਹਾਨੂੰ ਜੇ ਥੋੜ੍ਹੀ ਜਿਹੀ ਤਫਸੀਲ 'ਚ ਦੱਸਣ ਦੀ ਕੋਸ਼ਿਸ਼ ਕਰਾਂ ਤਾਂ ਉਸ ਮੁਤਾਬਕ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਸਿੰਘ ਸਾਹਿਬਾਨ ਵੱਲੋਂ ਲਏ ਗਏ ਫੈਸਲਿਆਂ ਨੂੰ ਚੁਣੌਤੀ ਦਿੰਦਿਆਂ ਤਖਤ ਸ਼੍ਰੀ ਹਰਿਮੰਦਰ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਤੇ ਤਖਤ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਬਾਬਾ ਟੇਕ ਸਿੰਘ ਧਨੌਲਾ ਨੂੰ ਤਨਖਾਹੀਆ ਕਰਾਰ ਦੇਣ ਤੋਂ ਬਾਅਦ ਵੀਰਵਾਰ ਨੂੰ ਪੰਜਾਬ ਦੇ ਤਿੰਨ ਤਖਤ ਸਾਹਿਬਾਨਾਂ ਤੇ ਪੰਜ ਪਿਆਰਿਆਂ ਵੱਲੋਂ ਇਕੱਤਰਤਾਵਾਂ ਕਰਕੇ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਵੱਲੋਂ ਲਏ ਗਏ ਫੈਸਲਿਆਂ ਨੂੰ ਗੈਰ ਸੰਵਿਧਾਨਕ ਅਤੇ ਗੈਰ ਅਧਿਕਾਰਤ ਕਰਾਰ ਦਿੱਤਾ ਹੈ। ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਹੋਈ ਪੰਜ ਪਿਆਰਿਆਂ ਦੀ ਇਕੱਤਰਤਾ ਵਿੱਚ ਲਏ ਗਏ ਫੈਸਲੇ ਵਿੱਚ ਕਿਹਾ ਗਿਆ ਕਿ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਥਾਪਨਾ ਕੀਤੀ, ਇਹ ਸਿੱਖ ਜਗਤ ਵਿੱਚ ਸਰਵਉੱਚ ਸੰਸਥਾ ਹੈ ਅਤੇ ਸਮੁੱਚਾ ਸਿੱਖ ਜਗਤ ਆਪਣੇ ਮਸਲੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਲੈ ਕੇ ਆਉਂਦਾ ਹੈ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੋਏ ਫੈਸਲਿਆਂ ਨੂੰ ਸਮੁੱਚੀ ਨਾਨਕ ਨਾਮ ਲੇਵਾ ਸੰਗਤ ਸਵੀਕਾਰ ਕਰਦੀ ਹੈ। ਤਖਤ ਸ਼੍ਰੀ ਹਰਿਮੰਦਰ ਪਟਨਾ ਜੀ ਸਾਹਿਬ ਦੇ ਗ੍ਰੰਥੀਆਂ ਵੱਲੋਂ 21 ਮਈ ਨੂੰ ਜੋ ਫੈਸਲਾ ਕੀਤਾ ਗਿਆ, ਉਹ ਪੰਥਕ ਏਕਤਾ ਨੂੰ ਢਾਹ ਲਾਉਣ ਵਾਲਾ ਅਤੇ ਸਿੱਖ ਕੌਮ ਦਾ ਅਕਸ ਖਰਾਬ ਕਰਨ ਵਾਲਾ ਹੈ। ਇਸ ਇਕੱਤਰਤਾ ਵਿੱਚ ਭਾਈ ਸੁਖਦੇਵ, ਜਾਣੀ ਕਿ ਇਸੇ ਤਰ੍ਹਾਂ ਨਾਲ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਵੀ ਨਵਾਂ ਹੁਕਮਨਾਮਾ ਜਾਰੀ ਕੀਤਾ ਤੇ ਤਖਤ ਸ਼੍ਰੀ ਦਮਦਮਾ ਸਾਹਿਬ ਦੇ ਵੀ ਪੰਜ ਪਿਆਰਿਆਂ ਨੇ ਨਵਾਂ ਹੁਕਮਨਾਮਾ ਜਾਰੀ ਕੀਤਾ। ਇਨ ਬਿਨ ਇਹੀ ਸੀ। ਹੁਣ ਮਸਲਾ ਕੀ ਹੈ? ਇਹਦੇ ਵਿੱਚ ਦੋ ਵੱਡੇ ਫੈਕਟਰ ਨੇ। ਬੇਸ਼ੱਕ sukhbirsinghbadal ਇੱਕ ਮੇਜਰ ਫੈਕਟਰ, ਮਾਮਲਾ ਕਿੱਥੋਂ ਉਲਝਦਾ ਹੈ? ਮਾਮਲੇ ਦੀ ਜੜ ਕਿੱਥੇ ਉਲਝਦੀ ਹੈ? ਪਹਿਲਾਂ ਬੇਸਿਕ ਚੀਜ਼ ਕਲੀਅਰ ਕਰ ਲਈਏ। ਮਾਮਲੇ ਦੀ ਜੜ ਉਲਝਦੀ ਹੈ ਕਿ ਗਿਆਨੀ ਰਣਜੀਤ ਸਿੰਘ ਗੋਹਰ, ਜਿਨ੍ਹਾਂ ਨੂੰ ਮਾਫੀ ਦੇ ਦਿੱਤੀ ਗਈ ਤੇ ਮੁੜ ਪੰਥ 'ਚ ਸ਼ਾਮਲ ਕਰ ਲਿਆ ਗਿਆ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੋਈ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਤੋਂ ਬਾਅਦ, ਉਹਨਾਂ ਨੂੰ ਸ਼੍ਰੀ ਪਟਨਾ ਸਾਹਿਬ ਦੇ ਵੱਲੋਂ ਤਨਖਾਹੀਆ, ਤਖਤ ਪਟਨਾ ਸਾਹਿਬ ਵੱਲੋਂ ਤਨਖਾਹੀਆ ਕਰਾਰ ਦਿੱਤਾ ਗਿਆ ਸੀ। ਇੱਥੇ ਮੇਨ ਕੰਟਰਾਡਿਕਸ਼ਨ ਸ਼ੁਰੂ ਹੁੰਦੀ ਹੈ। ਗਿਆਨੀ ਰਣਜੀਤ ਸਿੰਘ ਗੋਹਰ ਉਹ ਨੇ ਜਿਹੜੇ 2 ਦਸੰਬਰ 2024 ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਆਏ ਵਸੀ ਫੈਸਲੇ, ਜਿਨ੍ਹਾਂ ਨੇ ਪੰਥ ਦੀ ਤੇ ਪੰਥਕ ਸਿਆਸਤ ਨੂੰ ਨਵਾਂ ਮੋੜਾ ਦਿੱਤਾ ਤੇ ਦੇਣਾ ਸੀ, ਤੇ ਜਿਹਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਧੜੇ ਨੇ ਕਹਿ ਲਈਏ ਕਿ ਆਪਾਂ ਹਠਧਰਮੀ ਕੀਤੀ, ਆਪਣੀ ਚਲਾਉਣ ਦੀ ਕੋਸ਼ਿਸ਼ ਕੀਤੀ, ਆਪਣੀਆਂ ਸਾਧਨਾਂ ਦੀ ਦੁਰਵਰਤੋਂ ਕਰਕੇ ਉਹਨਾਂ ਨੂੰ ਉਸ ਹੁਕਮਨਾਮੇ ਨੂੰ ਡਿਲੀਟ ਕਰਨ ਦੀ ਪੂਰੀ ਕੋਸ਼ਿਸ਼ ਕੀਤੀ। ਉਸ ਹੁਕਮਨਾਮੇ ਤੋਂ ਬਾਅਦ ਲਗਾਤਾਰ ਉਹ ਉਹਨਾਂ ਫੈਸਲਾ ਲੈਣ ਵਾਲੇ, ਹੁਕਮ ਦੇਣ ਵਾਲੇ ਜਥੇਦਾਰਾਂ ਦੇ ਖਿਲਾਫ ਗਿਆਨੀ ਰਣਜੀਤ ਸਿੰਘ ਗੋਹਰ ਖੁੱਲ੍ਹ ਕੇ ਬੋਲਦੇ ਰਹੇ ਤੇ ਗਿਆਨੀ ਗੋਹਰ ਹੁਣਾਂ ਨੇ ਖਾਸ ਕਰਕੇ ਗਿਆਨੀ ਹਰਪ੍ਰੀਤ ਸਿੰਘ ਸਾਬਕਾ ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ ਨੂੰ ਨਿਸ਼ਾਨੇ ਤੇ ਲਿਆ। ਤੇ ਜੇ ਇਸ ਚੀਜ਼ ਨੂੰ ਜੋੜ ਕੇ ਦੇਖੀਏ ਤਾਂ ਫਿਰ ਇਹਦਾ ਉਹਨਾਂ ਨੂੰ ਇਨਾਮ ਦਿੱਤਾ ਗਿਆ ਜਾਂ ਉਹਨਾਂ ਨੂੰ ਸਮਝੌਤਾ ਹੋਇਆ ਸੀਗਾ ਕਿ ਤੁਸੀਂ ਗਿਆਨੀ ਹੋਰਾਂ ਦੇ ਖਿਲਾਫ ਬੋਲੋ ਤੇ ਤੁਹਾਨੂੰ ਇਨਾਮ ਦਿੱਤਾ ਜਾਏਗਾ। ਇਹ ਉਸ ਜੇ ਤੁਸੀਂ ਬੀਤੀ ਜਿਹੜੀ ਲੰਘੀ ਇਕੱਤਰਤਾ ਸ਼੍ਰੀ ਅਕਾਲ ਤਖਤ ਸਾਹਿਬ ਦੀ, ਜਦੋਂ ਤੁਸੀਂ ਉਸ ਨੂੰ ਸੁਣਦੇ ਹੋ ਤਾਂ ਤੁਹਾਨੂੰ ਇਹ ਚੀਜ਼ ਸਪਸ਼ਟ ਆਉਂਦੀ ਹੈ ਕਿ ਇਹ ਇੱਕ ਖਾਸ ਸੇਧ ਵੱਲ ਨੂੰ ਜਾਂਦੀ ਹੋਈ ਨਜ਼ਰ ਆਉਂਦੀ ਹੈ। ਹੁਣ ਮਸਲੇ ਦੋ ਮੇਜਰ ਨੇਗੇ ਇਸ ਮਾਮਲੇ ਵਿੱਚ। ਇੱਕ, ਸੁਖਬੀਰ ਸਿੰਘ ਬਾਦਲ ਦੇ ਧੜੇ ਦੀ ਆਪਣੀ ਜਿਹੜੀ ਹੈ ਬਾਲਾਦਸਤੀ ਹੈ, ਜਿਹੜਾ ਆਪਣਾ ਵਰਚਸਵ ਹੈ ਉਹਦੇ ਉੱਤੇ ਕਾਇਮ ਰੱਖਣ ਦੇ ਲਈ, ਆਪਣੀ ਚੌਧਰ ਕਾਇਮ ਰੱਖਣ ਦੇ ਲਈ ਹਰ ਹੀਲਾ ਵਰਤਣ ਦੀ ਕੋਸ਼ਿਸ਼ ਇਸ ਟਕਰਾਅ ਦਾ ਮੁੱਢ ਹੈ। ਦੂਜੀ ਵੱਡੀ ਜਿਹੜੀ ਚੀਜ਼ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਬੀਜੇਪੀ, ਜਿਹੜੇ ਪੰਜਾਬ ਤੋਂ ਬਾਹਰਲੇ ਤਖਤ ਨੇ, ਦੋਵੇਂ ਤਖਤ ਸ਼੍ਰੀ ਹਜੂਰ ਸਾਹਿਬ ਤੇ ਪਟਨਾ ਸਾਹਿਬ, ਦੋਵਾਂ ਦੇ ਉੱਤੇ ਬੀਜੇਪੀ ਅਸਿੱਧੇ ਰੂਪ 'ਚ ਕੰਟਰੋਲ ਕਰਦੀ ਹੈ। ਬੀਜੇਪੀ ਦਾ ਸਿੱਧਮ ਸਿੱਧਾ ਕੰਟਰੋਲ ਹੈ ਜਿਹੜਾ ਉਹ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਹੈ। ਉੱਥੇ ਅਸਿੱਧਾ ਨਹੀਂ, ਸਿੱਧਾ ਕੰਟਰੋਲ ਹੈ। ਤੇ ਜਿਹੜੀ ਇਹ ਕਮੇਟੀ ਹੈ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਇਹਦਾ ਦੋਵਾਂ ਤਖਤਾਂ ਦੇ ਉੱਤੇ ਪ੍ਰਭਾਵ ਬਹੁਤ ਜ਼ਿਆਦਾ ਹੈ ਤੇ ਇਹੀ ਕਾਰਨ ਹੈ। ਹੁਣ ਮੁੱਖ ਮਸਲਾ ਇਹ ਹੈ ਕਿ ਤਖਤ ਸ਼੍ਰੀ ਪਟਨਾ ਸਾਹਿਬ, ਤਖਤ ਸ਼੍ਰੀ ਹਰਿਮੰਦਰ ਪਟਨਾ ਸਾਹਿਬ ਦੀ ਜਿਹੜੀ ਜਥੇਦਾਰ ਵਾਲੀ ਕੁਰਸੀ ਹੈ, ਉਹ ਇੱਕ ਮੇਜਰ ਕਾਰਨ ਹੈ ਇਸ ਸਾਰੇ ਟਕਰਾਅ ਦਾ। ਇਹ ਟਕਰਾਅ ਦੇ ਦੋ ਵੱਡੇ ਕਾਰਨ ਜਿਹੜੇ ਹੁਣ ਤੱਕ ਉੱਭਰ ਕੇ ਸਾਹਮਣੇ ਆਉਂਦੇ ਨੇ। ਤੇ ਕੱਲ ਜੋ ਹੋਇਆ, ਪਹਿਲਾਂ ਅਕਾਲ ਤਖਤ ਤੋਂ ਹੁਕਮਨਾਮਾ ਆਇਆ, ਫਿਰ ਪਟਨਾ ਸਾਹਿਬ ਤੋਂ, ਫਿਰ ਪੰਜ ਸਿੰਘ ਸਾਹਿਬਾਨਾਂ, ਪੰਜ ਪਿਆਰਿਆਂ ਦੀ ਇਕੱਤਰਤਾ। ਸੁਖਬੀਰ ਸਿੰਘ ਬਾਦਲ ਦੇ ਪ੍ਰਭਾਵ ਹੇਠ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਜੋ ਕਹਿੰਦੇ ਨੇ ਉਹ ਹੁੰਦਾ ਰਿਹਾ। ਜਥੇਦਾਰ ਗਿਆਨੀ ਰਘਬੀਰ ਸਿੰਘ, ਸੁਲਤਾਨ ਸਿੰਘ ਤੇ ਹਰਪ੍ਰੀਤ ਸਿੰਘ ਨੂੰ ਉਹਨਾਂ ਦੇ ਅਹੁਦਿਆਂ ਤੋਂ ਹਟਾਉਣਾ ਹੋਵੇ, 2 ਦਸੰਬਰ ਵਾਲੇ ਫੈਸਲਿਆਂ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਐਂਡ ਕੰਪਨੀ ਜਿਸ ਪ੍ਰਕਾਰ ਤਿਲ ਮਿਲਾਈ, ਉਹਦੇ ਰਿਐਕਸ਼ਨ ਆਉਂਦੇ ਰਹੇ, ਧਾਮੀ ਦਾ ਅਸਤੀਫਾ, ਇਹ ਸਾਰੀਆਂ ਚੀਜ਼ਾਂ ਨੂੰ ਤੁਸੀਂ ਜੋੜ ਕੇ ਦੇਖੋ ਤਾਂ ਇਹ ਚੀਜ਼ ਸਪਸ਼ਟ ਹੈ ਕਿ ਸੁਖਬੀਰ ਸਿੰਘ ਬਾਦਲ ਆਪਣੀ ਚੌਧਰ ਨੂੰ ਕਾਇਮ ਰੱਖਣ ਦੇ ਲਈ ਕਿਸੇ ਵੀ ਹੱਦ ਤੱਕ ਜਾਣ ਦੇ ਲਈ ਤਿਆਰ ਨੇ। ਜੇਕਰ ਅੱਜ ਸਿੱਖ ਕੌਮ ਖਾਨਾਜੰਗੀ ਵੱਲ ਵੱਧ ਰਹੀ ਹੈ, ਫਿਰਕਾਬੰਦੀ ਵੱਲ ਵੱਧ ਰਹੀ ਹੈ। ਦੇਖੋ, ਇਸਲਾਮ ਦੇ ਵਿੱਚ ਬਹੁਤ ਸਾਰੇ ਧੜੇ ਨੇ, ਸਿੱਖਾਂ ਦੇ ਵਿੱਚ ਵੀ ਬਹੁਤ ਸਾਰੀਆਂ ਸੰਪਰਦਾਵਾਂ ਤੇ ਫਿਰਕੇ ਹੈ ਨੇ। ਸਿੱਖਾਂ ਦੇ ਅੰਦਰ ਇਸ ਪ੍ਰਕਾਰ ਦਾ ਟਕਰਾਅ ਨਹੀਂ ਹੈ ਜਿਵੇਂ ਕਿ ਇਸਲਾਮ ਦੇ ਅੰਦਰ ਹੈ, ਅਹਿਲੇ ਤਸ਼ੀਅ ਤੇ ਅਹਿਲੇ ਹਦੀਸ ਦੇ ਅੰਦਰ ਜਾਂ ਅਹਿਲੇ ਸੁੰਨਤ ਦੇ ਅੰਦਰ। ਉਹ ਇਸ ਪ੍ਰਕਾਰ ਦਾ ਟਕਰਾਅ ਜਿਹੜਾ ਉਹ ਸਿੱਖਾਂ ਦੇ ਵਿੱਚ ਨਹੀਂ ਹੈ, ਹਾਲਾਂਕਿ ਪਰ ਜਿਸ ਪ੍ਰਕਾਰ ਇਹ ਜੰਗ, ਇਹ ਮਾਹੌਲ ਸਿਰਜਿਆ ਜਾ ਰਿਹਾ ਹੈ, ਇਸ ਨੂੰ ਕੋਈ ਵੀ ਨਹੀਂ ਕਹਿ ਸਕਦਾ ਕਿ ਵੀ ਇਹ ਛੋਟੇ ਰੂਪ 'ਚ ਰੁਕ ਜਾਏਗਾ। ਜੇਕਰ ਇਹ ਲਗਾਤਾਰ ਵੱਧਦਾ ਰਿਹਾ ਤਾਂ ਇਹਦੇ ਭਿਆਨਕ ਨਤੀਜੇ ਆ ਜਿਹੜੇ ਉਹ ਸਿੱਖ ਪੰਥ ਨੂੰ ਆਉਂਦੇ ਦਿਨਾਂ 'ਚ ਭੁਗਤਣੇ ਪੈ ਸਕਦੇ ਆ, ਜਿਹਦਾ ਨੁਕਸਾਨ ਸੁਭਾਵਿਕ ਜਿਹੀ ਗੱਲ ਹੈ ਕਿ ਸਿੱਖ ਦੁਨੀਆ ਦੇ ਵਿੱਚ ਹੀ ਘੱਟ ਗਿਣਤੀ 'ਚ ਨੇ, ਪੰਜਾਬ ਦੇ ਵਿੱਚ ਬੇਸ਼ੱਕ ਉਹ ਬਹੁ ਗਿਣਤੀ 'ਚ ਹੋਣ, ਪਰ ਸਮੁੱਚਤਾ ਦੇ ਵਿੱਚ ਉਹ ਭਾਰਤ 'ਚ ਘੱਟ ਗਿਣਤੀ ਫਿਰਕਾ ਹੈ ਤੇ ਉਹਦੇ ਲਈ ਇਹ ਵੱਡੀ ਸਮੱਸਿਆ ਹੈ। ਇੱਕ ਪਾਸੇ ਤਾਂ ਉਹ ਆਪਣੀ ਹੋਂਦ ਦੀ ਲੜਾਈ ਲਈ ਜੂਝ ਰਿਹਾ ਹੋਊਗਾ, ਜਿਸ ਪ੍ਰਕਾਰ ਦੱਖਣ ਪੰਥੀ ਵਿਸ਼ੇਸ਼ ਯਾਨੀ ਕਿ ਆਰਐਸਐਸ ਭਾਜਪਾ ਦੀ ਰਣਨੀਤਿਕ ਤੌਰ ਦੇ ਉੱਤੇ ਇੱਕ ਦੇਸ਼, ਇੱਕ ਭਾਸ਼ਾ, ਇੱਕ ਕੌਮ, ਇੱਕ ਕਹਿ ਲਈਏ ਕਿ ਧਰਮ ਦੇ ਨੂੰ ਬਣਾਉਣ ਦੀ ਕੋਸ਼ਿਸ਼ ਹੈ ਜਿਹੜੀ, ਉਸ ਦੇ ਵਿੱਚ ਸਿੱਖ ਆਪਣੇ ਆਪ ਨੂੰ ਜਿਹੜਾ ਉਹ ਆਪਣੀ ਵੱਖਰੀ ਤੇ ਵਿਲੱਖਣ ਪਹਿਚਾਣ ਕਾਇਮ ਰੱਖਣ ਦੇ ਲਈ ਜੂਝ ਰਹੇ ਹੋਣਗੇ। ਦੂਜੇ ਪਾਸੇ ਇਸ ਪ੍ਰਕਾਰ ਦੀ ਖਾਨਾਜੰਗੀ, ਤਾਂ ਇਹਦਾ ਫਾਇਦਾ ਕਿਹਨੂੰ ਹੋਣਾ, ਇਹਦਾ ਤੁਸੀਂ ਸਹਿਜੇ ਹੀ ਅੰਦਾਜ਼ਾ ਲਾ ਸਕਦੇ ਹੋ। ਹੁਣ ਵੱਡੀ ਗੱਲ ਇਹ ਖੜੀ ਹੋ ਗਈ ਹੈ ਕਿ ਇਹਨੂੰ ਸੁਲਝਾਊਗਾ ਕੌਣ? ਇਹ ਸਭ ਤੋਂ ਪਹਿਲੀ ਜ਼ਿੰਮੇਵਾਰੀ ਬਣਦੀ ਸੀ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਕਹੀ ਜਾਂਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਿ ਉਹ ਇਸ ਪਾਸੇ ਅੱਗੇ ਆਉਂਦੀ। ਅੱਗੇ ਆਈ ਵੀ ਹੈ। ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਕਿ ਮੈਂ ਜਿੰਨੀ ਕੁ ਹੋਇਆ, ਪਰ ਇਹ ਜਿੰਨੀ ਕੁ ਵਾਲੀ ਸਥਿਤੀ ਨਹੀਂ ਹੈ। ਹਰਜਿੰਦਰ ਸਿੰਘ ਧਾਮੀ ਨੂੰ ਚਾਹੀਦਾ ਸੀ ਕਿ ਠੋਕ ਵਜਾ ਕੇ ਉਸੇ ਦਿਨ ਹੀ ਅੱਗੇ ਆਉਂਦੇ। ਚਰਚਾ ਤਾਂ ਕਈ ਨੇ ਕਿ ਹਰਜਿੰਦਰ ਸਿੰਘ ਧਾਮੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਦੇ ਨਾਲ ਖੁਸ਼ ਨਹੀਂ ਹੈਗੇ, ਉਹਨਾਂ ਦਾ ਉਹਨਾਂ ਦੇ ਨਾਲ ਕੋਈ ਬਹੁਤਾ ਸਹਿਚਾਰਾ ਵੀ ਨਹੀਂ, ਰਸਮੀ ਤੌਰ ਤੇ ਉਹਨਾਂ ਦੀ ਕੋਈ ਹਾਲੇ ਤੱਕ ਆਪਸ 'ਚ ਕੋਈ ਮੁਲਾਕਾਤ, ਮੀਟਿੰਗ, ਬੈਠਕ, ਸ਼ਿਸ਼ਟਾਚਾਰ ਬੈਠਕ ਕਹਿੰਦੇ ਆ ਜਿਹਨੂੰ, ਉਹ ਵੀ ਨਹੀਂ ਹੋ ਸਕੀ। ਤਾਂ ਹੁਣ ਕੁੱਲ ਮਿਲਾ ਕੇ ਇਸ ਮਾਮਲੇ ਦੇ ਵਿੱਚ ਕੀ ਕੀਤਾ ਜਾ ਸਕਦਾ ਹੈ, ਇਹ ਇੱਕ ਵੱਡਾ ਸਵਾਲ ਹੈ। ਗਿਆਨੀ ਕੁਲਦੀਪ ਸਿੰਘ ਗੜਗੱਜ ਵੱਲੋਂ ਲਏ ਗਏ ਜਿਹੜੇ ਫੈਸਲੇ ਆ ਪਿਛਲੀ ਇਕੱਤਰਤਾ ਦੇ ਵਿੱਚ ਜਾਂ ਸਿੰਘ ਸਾਹਿਬਾਨਾਂ ਵੱਲੋਂ, ਉਹਨਾਂ ਤੋਂ ਵੀ ਬਹੁਤੇ ਖੁਸ਼ ਨਹੀਂ ਹੈਗੇ। ਹੁਣ ਟਕਰਾਅ ਕਈ ਥਾਵੇਂ ਹੈ, ਅੰਤਰਵਾਸੀ ਟਕਰਾਅ ਆ ਜਿਹੜਾ ਉਹ ਆਪਸ ਦੇ ਵਿੱਚ ਵਾਹਵਾ ਜਿਹੜਾ ਉਹ ਉਲਝ ਚੁੱਕਿਆ।